ਜੀ, ਜਿਹੜੇ ਡੇਰਾ ਬਾਬਾ ਨਾਨਕ ਦੇ ਆਮ ਨਿਵਾਸੀ ਆ, ਅਸੀਂ ਵੀ ਚਲੋ ਭਾਵੇਂ ਨਾਂ ਕਲੱਬ ਹੈ, ਹੈ ਤੇ ਡੇਰਾ ਬਾਬਾ ਨਾਨਕ ਦੇ ਨਿਵਾਸੀ ਆ। ਅਸੀਂ ਹੋਰ ਕੁਝ ਨਹੀਂ ਕਰਦੇ, ਪਰ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਜਦੋਂ ਵੀ ਸ਼ਹਿਰ ਦੇ ਆਲੇ ਦੁਆਲੇ ਜਾਈਏ, ਕੂੜਿਆਂ ਦੇ ਵੱਡੇ ਵੱਡੇ ਢੇਰ। ਮੇਰਾ ਖਿਆਲ ਵੀ ਇੱਕ ਢੇਰ ਤੋਂ ਇੱਕ ਟਰੱਕ ਭਰਿਆ ਜਾ ਸਕਦਾ ਹੈ।
ਸਾਨੂੰ ਇਹ ਨਹੀਂਗਾ ਦੁੱਖ ਵੀ ਕੂੜਾ ਕੋਈ ਚੁੱਕਣ ਨਹੀਂਗਾ ਆ ਰਿਹਾ। ਦੁੱਖ ਇਸ ਗੱਲ ਦਾ ਵੀ ਜੇ ਕੂੜਾ ਚੁੱਕਣ ਵਾਲਿਆਂ ਨੂੰ ਤੁਸੀਂ ਉਹਨਾਂ ਦੀ ਬਣਦੀ ਰੋਜੀ ਰੋਟੀ ਦੇ ਪੈਸੇ ਦਿਓ, ਤਨਖਾਹ ਦਿਓ, ਉਹਨਾਂ ਦੇ ਵੀ ਨਿਆਣੇ ਨੇ, ਉਹਨਾਂ ਨੇ ਵੀ ਆਪਣੇ ਬੱਚੇ ਪਾਲਣੇ ਨੇ। ਅਹ ਕਈਆਂ ਮਹੀਨਿਆਂ ਦੀ ਸੁਣਿਆ ਉਹਨਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ, ਤੇ ਉਹ ਵਿਚਾਰੇ ਕੀ ਕਰਨ? ਮੁਫਤ ਕੋਈ ਕੰਮ ਕਰ ਸਕਦਾ? ਹਾਂਜੀ, ਤੇ ਪੇਟ ਵਾਸਤੇ ਤੇ ਵਿਚਾਰੇ ਸਭ ਤੋਂ, ਜੇ ਕੋਈ ਉਂਝ ਕੰਮ ਚਲੋ ਮਾੜਾ ਕ- ਚੰਗਾ ਨਹੀਂਗਾ ਹੁੰਦਾ, ਪਰ ਪਬਲਿਕ ਦੀ ਸਭ ਤੋਂ ਜਿਹੜੀ ਸੇਵਾ ਨੀਚੇ ਲੈਵਲ ਦੀ ਉਹ ਹੁੰਦੀ ਆ ਵੀ ਕਿਸੇ ਦਾ ਕੂੜਾ ਸੁੱਟਣਾ, ਕਿਸੇ ਦੀ ਸਫਾਈ ਕਰਨੀ। ਤੇ ਜੇ ਸਫਾਈ ਕਰਨ ਵਾਲਿਆਂ ਵਿਚਾਰਿਆਂ ਨੂੰ ਵੀ ਪੈਸੇ ਨਹੀਂ ਮਿਲਣ ਦੇ ਤੇ ਕੀ ਕਰਨਾ? ਸਾਰੀਆਂ ਇੱਕੋ ਹੀ ਨੇ। ਸਰਕਾਰਾਂ ਲੋਕਾਂ ਵਾਸਤੇ ਨਹੀਂ ਗੀਆਂ, ਸਰਕਾਰਾਂ ਤੇ ਵਿਚਾਰੀਆਂ ਆਪਣੇ ਵਾਸਤੇ ਨੇ, ਆਪਣੇ ਉਹਨਾਂ ਦੇ ਢਿੱਡ ਭਰ ਜਾਣ। ਪੰਜਾਬ ਕੀ ਹਿੰਦੁਸਤਾਨ ਸੋਨੇ ਦੀ ਚਿੜੀ ਆ ਤੇ ਉਹਨਾਂ ਦੇ ਸਭ ਤੋਂ ਉੱਤੇ ਪੰਜਾਬ ਦੀ ਸਟੇਟ ਆ, ਤੇ ਜੇ ਪੰਜਾਬ ਦੀ ਸਟੇਟ ਦਾ ਇਹ ਹਾਲ ਹੈ ਤਾਂ ਕੀ ਕਰਨਾ? ਹੁਣ ਆ ਵੇਖੋ, ਸਰਕਾਰ ਨੇ ਆਨੰਦਪੁਰ ਸਾਹਿਬ, ਅੰਮ੍ਰਿਤਸਰ ਤੇ ਇੱਕ ਸ਼ਾਇਦ ਹੋਰ ਸ਼ਹਿਰ ਆ ਜਿੱਥੇ ਆਪ ਸਫਾਈ ਕਰਨ ਦਾ ਵੀ ਆਪ ਪੈਸੇ ਲਾ ਕੇ ਠੇਕੇ ਜਾਂ ਹੋਰ ਬੰਦੇ ਡਾਇਰੈਕਟ ਆਪ ਸਫਾਈ। ਤੇ ਡੇਰਾ ਬਾਬਾ ਨਾਨਕ ਵੀ ਪਵਿੱਤਰ ਸ਼ਹਿਰ ਆ। ਅਸੀਂ ਜੂਨ ਨਿੱਕੇ ਨਿੱਕੇ ਪਵਿੱਤਰ ਸ਼ਹਿਰ, ਪਵਿੱਤਰ ਸ਼ਹਿਰ ਸੁਣਦੇ ਆਉਣ ਡਏ ਆ। ਹੁਣ ਤੇ ਇਹਨਾਂ ਨੇ ਆ ਮੀਟ ਸ਼ਰਾਬ ਦੀਆਂ ਵੀ ਦੁਕਾਨਾਂ ਉਹਨਾਂ ਨੂੰ ਬੇਰੁਜ਼ਗਾਰ ਲੋਕਾਂ ਨੂੰ ਚਾਰ ਕਿਲੋਮੀਟਰ ਬਾਹਰ ਕੱਢ ਦਿੱਤੀਆਂ ਨੇ। ਉਹ ਪਵਿੱਤਰ ਸ਼ਹਿਰ ਉਹਦੇ ਵਾਸਤੇ ਹੈਗਾ ਤੇ ਇਹਦੇ ਵਾਸਤੇ ਨਹੀਂ ਪਵਿੱਤਰ ਸ਼ਹਿਰ? ਜੇ ਪਵਿੱਤਰ ਸ਼ਹਿਰ ਹੈ ਤੇ ਇਹ ਸਭ ਤੋਂ ਵੱਡਾ ਕੂੜਾ ਵਾ ਜੇ ਗੰਦ ਆ, ਤੇ ਇਹਨੂੰ ਵੀ ਪਵਿੱਤਰ ਸ਼ਹਿਰ ਦਾ ਜੇ ਤੁਸੀਂ ਦਰਜਾ ਦਿੱਤਾ ਵਾ ਨਾ, ਤੇ ਇਹਦੀ ਕਦਰ ਕਰੋ। ਡੇਰਾ ਬਾਬਾ ਨਾਨਕ ਜਿਹੜਾ ਸ਼ਹਿਰ ਆ, ਬਾਬੇ ਨਾਨਕ ਜਿਹੜਾ ਕਿ ਸਾਡਾ ਇੰਨਾ ਵੱਡਾ ਪੀਰ ਪੈਗੰਬਰ ਗੁਰੂ ਹੋਇਆ, ਉਹਦੇ ਨਾਂ ਤੇ ਸਾਰੀ ਦੁਨੀਆ ਵਿੱਚ ਇੱਕੋ ਹੀ ਪਿੰਡ ਜਾਂ ਕਸਬਾ ਵਾ, ਡੇਰਾ ਬਾਬਾ ਨਾਨਕ। ਤੇ ਬਾਬੇ ਨਾਨਕ ਦੇ ਪਿੰਡ ਦਾ ਇਹ ਹਾਲ ਆ ਤੇ ਬਾਕੀ ਕੀ ਕਰ ਸਕਦੇ ਆ? ਅਸੀਂ ਤੇ ਭਰਾ ਅਪੀਲ ਹੀ ਕਰਾਂਗੇ ਸਰਕਾਰ ਨੂੰ ਵੀ ਉਹਨਾਂ ਗਰੀਬਾਂ ਨੂੰ ਪੈਸੇ ਦਿਓ, ਉਹਨਾਂ ਦੀ ਤਨਖਾਹ ਦਿਓ, ਉਹ ਵੀ ਆਪਣੇ ਬੱਚੇ ਪਾਲਣ ਤੇ ਤੁਹਾਡੀ ਸਫਾਈ ਕਰਨ।
ਸਤਿ ਸ਼੍ਰੀ ਅਕਾਲ ਜੀ। ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ ਸਾਡੀ, ਜੋ ਅੱਜ ਮੰਗਾਂ ਨੂੰ ਮੁੱਖ ਰੱਖਦੇ ਹੋਏ ਇੱਥੇ ਆਏ ਹਨ, ਸਾਡੀ ਇੰਟਰਵਿਊ ਲੈਣ ਆਏ ਸਾਰੇ ਸਫਾਈ ਕਰਮਚਾਰੀ ਕੈਰੀਕੋ ਵਾਲੇ। ਸਾਡੀਆਂ ਮੁੱਖ ਮੰਗਾਂ ਤੇ ਇਹ ਹਨ ਕਿ ਸਾਡੀਆਂ ਤਨਖਾਹਾਂ ਟਾਈਮ ਤੇ ਨਹੀਂ ਮਿਲਦੀਆਂ, ਸਮੇਂ ਸਿਰ ਨਹੀਂ ਮਿਲਦੀਆਂ ਹੈਗੀਆਂ। ਕਈ ਭਰਾ ਵੀ ਸਾਡੇ ਇਹੋ ਜਿਹੇ ਹੈਗੇ ਜਿਨ੍ਹਾਂ ਦੀਆਂ ਨੌ ਨੌ ਮਹੀਨੇ ਤਨਖਾਹਾਂ, ਅੱਠ ਅੱਠ ਮਹੀਨੇ ਦੀਆਂ ਹੋ ਗਈਆਂ, ਚਾਰ ਚਾਰ ਮਹੀਨੇ ਦੀਆਂ, ਦੋ ਦੋ ਤਿੰਨ ਤਿੰਨ ਮਹੀਨੇ ਤਨਖਾਹ ਹੋ ਗਈਆਂ। ਤਨਖਾਹ ਨਹੀਂ ਮਿਲੇਗੀ ਤਾਂ ਗੁਜ਼ਾਰਾ ਕਿੱਥੋਂ ਕਰਾਂਗੇ? ਦੁੱਧ ਵਾਲੇ ਦੇ ਪੈਸੇ ਦੇਣੇ, ਹੋਰ ਕਈ ਬਿੱਲ ਹੁੰਦੇ ਹਨ, ਕਈ ਕੰਮ ਇਹੋ ਜਿਹੇ ਹੁੰਦੇ ਹਨ ਜੋ ਦੱਸ ਨਹੀਂ ਸਕਦੇ। ਪੈਸੇ ਸਾਨੂੰ ਜ਼ਰੂਰੀ ਚਾਹੀਦੇ ਹਨ। ਨਾਲ ਹੀ ਇੱਕ ਸਾਡੀ ਹੋਰ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਡੇਰਾ ਬਾਬਾ ਨਾਨਕ ਗੁਰੂ ਨਾਨਕ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਵੈਸੇ ਨਗਰ ਕੌਂਸਲ ਨੂੰ ਸਾਢੇ ਨੌ ਲੱਖ, ਅੱਠ ਲੱਖ, ਨੌ ਲੱਖ ਰੁਪਏ ਦਾ ਮਹੀਨੇ ਦੇ ਮਹੀਨੇ ਵੈਟ ਆਉਣਾ ਚਾਹੀਦਾ ਤਾਂ ਜੋ ਤਨਖਾਹਾਂ ਸਮੇਂ ਸਿਰ ਮਿਲ ਸਕਣ।
ਤੇ ਨਾਲ ਇੱਕ ਹੋਰ ਬੇਨਤੀ ਹੈ ਕਿ ਸਾਡੇ ਸਫਾਈ ਕਰਮਚਾਰੀ ਜਿਹੜੇ ਨੇ, ਇਹਨਾਂ ਨੂੰ ਪੱਕਿਆ ਕੀਤਾ ਜਾਵੇ। ਕੰਟਰੈਕਟ ਬੇਸ ਤੇ ਆ, ਜਿਨ੍ਹਾਂ ਵਿੱਚ ਮੈਂ ਵੀ ਸੀਬੀਸੀ ਕਲਰਕ ਅਤੇ ਨਾਲ ਸੀਵਰੇਜ ਬੋਰਡ ਵਾਲੇ ਜਿਹੜੇ ਇਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ। ਤੇ ਇੱਕ ਮੰਗ ਸਾਡੀ ਹੋਰ ਹੈ ਕਿ ਸਾਡੇ ਜਿਹੜੇ ਵ- ਸਫਾਈ ਕਰਮਚਾਰੀ ਨੇ ਪੱਕੇ, ਉਹਨਾਂ ਦੇ ਪੀਐਫ ਨਹੀਂ ਜਮ੍ਹਾਂ ਹੋ ਰਹੇ। ਸਾਡੇ ਮੇਰੇ ਸਤਾਰਾਂ ਸਾਲ ਪੱਕੇ ਕਿਸੇ ਦੇ ਨਹੀਂ ਹੋ ਰਹੇ।
ਪੱਕੇ ਕਿਸੇ ਦੇ ਵੀ ਨਹੀਂ ਹੋ ਰਹੇ।
ਸਾਨੂੰ ਮੈਨੂੰ ਸਤਾਰਾਂ ਸਾਲ ਹੋ ਗਏ ਨੇ ਕੰਟਰੈਕਟ ਬੇਸ ਤੇ ਜੋ ਵੀ ਹੈਗਾ, ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਮੇਰੇ ਅਕਾਊਂਟ 'ਚ ਕਿੱਥੇ ਈਪੀਐਫ ਜਾਂਦਾ ਹੈ। ਸਾਡੀ ਮੰਗ ਇਹੀ ਹੈ ਤੇ ਨਾਲ ਸਾਡੇ ਰਿਟਾਇਰ ਕਰਮਚਾਰੀ, ਉਹਨਾਂ ਦਾ ਬਕਾਇਆ ਵੀ ਹੈਗਾ, ਇਹ ਵੀ ਦਿੱਤਾ ਜਾਵੇ। ਤੇ ਸਾਡੇ ਕਈ ਕਰਮਚਾਰੀ ਤਾਂ ਬਿਮਾਰ ਹੋ ਗਏ ਹਨ, ਸੋਚ ਹੋਈ ਕਿ ਤਨਖਾਹਾਂ ਕਿੱਥੋਂ ਲੈਣੀਆਂ ਹਨ। ਹ- ਸਾਲ ਵਿੱਚ ਸਾਨੂੰ ਤਿੰਨ ਚਾਰ ਧਰਨੇ ਲਾਣੇ ਪੈਂਦੇ ਹਨ। ਤੇ ਇੱਕ ਸਾ- ਨਾ ਈਓ ਸਾਹਿਬ ਹੋਏ, ਨਾ ਹੀ ਅਕਾਊਂਟੈਂਟ ਸਾਹਿਬ ਵੜੇ ਨੇ।
ਨਾ ਇੱਥੇ ਈਓ ਸਾਹਿਬ ਬੜੇ ਨਾ।
ਸਾਨੂੰ ਤੇ ਬੇਨਤੀ ਹੈ, ਅਕਾਊਂਟੈਂਟ ਸਾਹਿਬ ਨਾ ਮਾਤਰ ਹੀ ਆਉਂਦੇ ਹਨ। ਸਾਡੀਆਂ ਮੰਗਾਂ ਤੇ ਕੋਈ ਸਫਾਈ ਕਰਮਚਾਰੀ ਨਹੀਂ ਆਇਆ, ਕੋਈ ਨਾ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ। ਤੇ ਅੱਜ ਹੀ ਸਾਡੀਆਂ ਤਨਖਾਹਾਂ ਦੇਣ, ਈਪੀਐਫ ਸਾਡਾ ਜੋ ਪੀਐਫ ਜਮ੍ਹਾਂ ਕਰਾਉਣ ਤੇ ਜਿਹੜੀਆਂ ਹੋਰ ਮੁੱਖ ਮੰਗਾਂ ਨੂੰ ਪੂਰੀਆਂ ਕਰਨ, ਤੇ ਅਸੀਂ ਅੱਜ ਹੀ ਕੰਮ ਕਰਨ ਨੂੰ ਤਿਆਰ ਹਾਂ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਪਰ ਜਿਹੜੀ ਇਹ ਹੜਤਾਲ ਹੈ ਨਾ ਸਫਾਈ ਕਰਮਚਾਰੀ ਕਲੈਰੀਕਲ ਜੌਬ ਡੇਰਾ ਬਾਬਾ ਨਾਨਕ ਪੁਲਿਸ ਹਸਪਤਾਲ ਦੀ, ਇਸੇ ਤਰ੍ਹਾਂ ਜਾਰੀ ਰਹੇਗੀ। ਧੰਨਵਾਦ ਜੀ।
ਸਾਨੂੰ ਅੱਜ ਛੇ ਸੱਤ ਦਿਨ ਹੋ ਗਏ ਆ ਇੱਥੇ ਬੈਠਿਆਂ ਨੂੰ। ਦੇਖੋ, ਆਪਾਂ ਕੋਈ ਹੜਤਾਲ ਕਰਨ ਕੋਈ ਖੁਸ਼ ਨਹੀਂ ਹੈਗੇ। ਮਜਬੂਰੀ ਇਹੋ ਹੀ ਹੈ ਵੀ ਜਦੋਂ ਸਾਨੂੰ ਤਨਖਾਹ, ਕੰਮ ਕਰਨ ਦਾ ਮਿਹਨਤਾਂ ਨਹੀਂ, ਹੱਕ ਹੀ ਨਹੀਂ ਮਿਲਣਾ, ਤਨਖਾਹਾਂ ਨਹੀਂ ਮਿਲਣੀਆਂ, ਤੇ ਆਪਾਂ ਕਿੱਥੇ ਨੂੰ ਚੱਲੀਏ? ਬੱਚਿਆਂ ਦੀਆਂ ਫੀਸਾਂ ਨੇ, ਹਰ ਬੰਦੇ ਨੇ ਦੇਣੀਆਂ, ਦੁੱਧ ਦੇ ਪੈਸੇ ਹਰ ਬੰਦੇ ਨੇ ਦੇਣੇ, ਕਰਿਆਨੇ ਦਾ ਸੌਦਾ, ਉਹ ਹਰ ਦੁਕਾਨਦਾਰ ਨੂੰ ਪੈਸੇ ਤੋਂ ਬਗੈਰ ਕਿਹੜਾ ਸੌਦਾ ਕੋਈ ਦਊਗਾ ਜੀ? ਜਦੋਂ ਤੱਕ ਸਾਡਾ ਮਿਹਨਤਾਂ ਨਹੀਂ, ਹੱਕ ਹੀ ਨਹੀਂ ਸਾਨੂੰ ਮਿਲਦਾ, ਤੇ ਆਪਾਂ ਇੱਥੇ ਕੰਮ ਦਾ ਫਿਰ ਕੀ ਕਰੀਏ? ਗੰਦ ਚ ਸਿਰ ਸਿਰੇ ਆ ਕੇ ਹੱਥ ਮਾਰਨੇ ਹੁੰਦੇ ਆ। ਹਰ ਬੰਦੇ ਨੇ ਆ ਕੇ ਇਹੋ ਹੀ ਸੋਚਣਾ ਹੁੰਦਾ, ਯਾਰ ਮੈਂ ਜਾਵਾਂਗਾ, ਮੈਨੂੰ ਕੁਝ ਪੈਸਾ ਲੈ ਕੇ ਆਵਾਂਗਾ। ਤੇ ਜਦੋਂ ਪੈਸੇ ਨਹੀਂ ਮਿਲਣੇ, ਇਹੋ ਸਾਹਿਬ ਨਾਲ ਸਾਡੀ ਗੱਲ ਹੋਈ, ਉਹ ਕਹੀ ਜਾਂਦੇ ਵੀ ਤੁਹਾਨੂੰ ਅੱਜ ਕੱਲ੍ਹ ਮਿਲ ਜਾਣਗੇ, ਕੱਲ੍ਹ ਮਿਲ ਜਾਣਗੇ। ਨਾ ਸਾਡੇ ਅਕਾਊਂਟ ਸਾਹਿਬ ਇੱਥੇ ਵੜੇ ਜੇ ਤੇ ਨਾ ਈਓ ਸਾਹਿਬ ਵੜੇ ਜੇ। ਪ੍ਰਧਾਨ ਹੋਰੀ ਆਈ, ਉਹਨਾਂ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ। ਬੀਜੇਪੀ ਦੇ ਆਪਣੇ ਰਾਜਕੁਮਾਰ ਜੀ ਆਏ ਨੇ ਸਾਡੇ ਕੋਲ, ਇਹਨਾਂ ਨੇ ਵੀ ਸਾਨੂੰ ਵਿਸ਼ਵਾਸਨ ਦਿੱਤਾ ਵੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਖਲੋਤੇ ਆ, ਤੁਹਾਡਾ ਸਾਥ ਦਾਂਗੇ, ਸਹਿਯੋਗ ਕਰਾਂਗੇ ਤੁਹਾਡਾ ਪੂਰਾ।
ਦੇਖੋ, ਇਹ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਆ ਔਰ ਇਹਦਾ ਨਾਮ ਜਿਹੜਾ ਰੱਖਿਆ ਗਿਆ, ਉਹ ਸਿਟੀ ਆਫ ਫਰੈਗਨੈਂਟ ਰੱਖਿਆ ਗਿਆ। ਅੱਜ ਇੱਥੇ ਕੂੜਿਆਂ ਦੇ ਢੇਰ ਲੱਗੇ ਆ ਔਰ ਦੁਰਗੰਧ ਨਾਲ ਭਰਿਆ ਵਾ, ਪਰ ਇਹਦੇ ਪਿੱਛੇ ਇਹਨਾਂ ਦੀ ਕੋਈ ਖਾਸ ਮਨਸ਼ਾ ਨਹੀਂ ਹੈ ਵੀ ਇਹ ਸ਼ਹਿਰ ਨੂੰ ਆਪਣੇ ਨੂੰ ਗੰਦਾ ਕਰਨਾ ਚਾਹੁੰਦੇ ਆ। ਇਹ ਸਾਡੇ ਭਰਾ ਸਫਾਈ ਕਰਮਚਾਰੀ, ਸੀਵਰੇਜ ਕਰਮਚਾਰੀ ਤੇ ਕਲੈਰੀਕਲ ਸਟਾਫ ਜੋ ਨਗਰ ਕੌਂਸਲ ਕੰਮ ਕਰਦਾ, ਇਹਨਾਂ ਦੀਆਂ ਤਨਖਾਹਾਂ ਹੀ ਨਹੀਂ ਦਿੱਤੀਆਂ ਗਈਆਂ ਪਿਛਲੇ ਛੇ ਮਹੀਨਿਆਂ ਤੋਂ। ਇਹਨਾਂ ਦੀਆਂ ਜ਼ਰੂਰਤਾਂ, ਰੋਜ਼ਮਰਰਾ ਦੀ ਜ਼ਰੂਰਤਾਂ ਵਾ, ਦੁੱਧ ਆ, ਕਰਿਆਨਾ ਵਾ, ਬੱਚਿਆਂ ਦੀਆਂ ਫੀਸਾਂ ਵਾ, ਆਪਣੇ ਖਰਚੇ ਨੇ, ਬਿਜਲੀ ਦੇ ਬਿੱਲ ਨੇ। ਅਗਰ ਇਹਨਾਂ ਨੂੰ ਇਹਨਾਂ ਦਾ ਮਿਹਨਤਾਨਾ ਨਹੀਂ ਦਿੱਤਾ ਜਾਏਗਾ ਤੇ ਕਿੱਥੇ ਜਾਣਗੇ? ਇਹ ਕਿਸ ਤਰ੍ਹਾਂ ਕੰਮ ਕਰਨਗੇ? ਕੌਣ ਕਰੇਗਾ? ਬਿਨਾਂ ਮਿਹਨਤਾਨੇ ਤੋਂ ਕੰਮ ਕੋਈ ਕਰਦਾ ਜੀ? ਇਸ ਕਰਕੇ ਇਹਨਾਂ ਨੂੰ ਇਹ ਤਾਂ ਪ੍ਰਸ਼ਾਸਨ ਦਾ, ਲੋਕਲ ਪ੍ਰਸ਼ਾਸਨ ਦਾ ਤੇ ਸਰਕਾਰਾਂ ਦੀ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਇਹਨਾਂ ਦੇ ਮਿਹਨਤਾਨਾ ਦਿੱਤਾ ਜਾਵੇ ਔਰ ਇਹ ਤਾਂ ਕਿ ਆਪਣਾ ਰੋਜ਼ਮਰਰਾ ਦਾ ਕੰਮ ਕਰ ਸਕਣ ਸਹੀ। ਇਹ ਬਹੁਤ ਵਧੀਆ ਸਫਾਈ ਕਰਦੇ ਨੇ, ਹਰ ਸ਼ਹਿਰ ਦੇ ਵਿੱਚ ਪੂਰੀਆਂ ਗਲੀਆਂ ਦੇ ਵਿੱਚ ਸਵੇਰੇ ਸਵੇਰੇ ਸਫਾਈ ਕਰਨ ਵਾਲੇ ਦਿਲੋਂ ਕੰਮ ਕਰਦੇ ਨੇ, ਪਰ ਇਹਨਾਂ ਨਾਲ ਧੱਕਾ ਹੋ ਰਿਹਾ ਕਿ ਇਹਨਾਂ ਨੂੰ ਇਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀ ਜਾ ਰਹੀਆਂ।
ਡੇਰਾ ਬਾਬਾ ਨਾਨਕ ਵਿੱਚ ਲੱਗੇ ਗੰਦਗੀ ਦੇ ਢੇਰ ਅਤੇ ਮੁਲਾਜ਼ਮਾਂ ਦੀ ਚੱਲਦੀ ਹੜਤਾਲ ਦੇ ਚੱਲਦੇ ਨਗਰ ਕੌਂਸਲ ਦੇ ਪ੍ਰਧਾਨ ਮੈਡਮ ਸ਼ਿਖਾ ਗੁਪਤਾ ਦੇ ਪਤੀ ਰਜੇਸ਼ ਕੁਮਾਰ ਬਿੱਟਾ ਮਹਾਜਨ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਦੇਖੋ, ਮਿਊਨਿਸਪੈਲਿਟੀ ਦੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਦੀ ਹੈ। ਉਹਨਾਂ ਦੇ ਮੰਗਾਂ ਨੇ ਕੁਛ ਤਨਖਾਹਾਂ ਤਨਖਾਹਾਂ ਲੈ ਕੇ, ਤੇ ਦੇਖੋ, ਤਨਖਾਹ ਉਹਨਾਂ ਦੀ ਬਹੁਤ ਥੋੜ੍ਹੀ ਹੈ, ਤਨਖਾਹਾਂ ਤਾਂ ਚਾਹੀਦੀਆਂ ਉਹਨਾਂ ਦੀ। ਸਾਡੀ ਵੀ ਮਜਬੂਰੀ ਹੈ ਕਿ ਸਾਡੀ ਨਗਰ ਕੌਂਸਲ ਦੇ ਕੋਲ ਬਹੁਤ ਜ਼ਿਆਦਾ ਪੈਸੇ ਹੈ ਨਹੀਂ ਜਿਹਨਾਂ ਜਿਹਦੇ ਨਾਲ ਅਸੀਂ ਸ- ਸੁਚਾਰੂ ਢੰਗ ਨਾਲ ਤਨਖਾਹਾਂ ਦੇ ਸਕੀਏ ਉਹਨਾਂ ਨੂੰ। ਬਾਕੀ ਕੋਸ਼ਿਸ਼ ਕਰ ਰਹੇ ਹਾਂ, ਚਿੱਠੀ ਲਿਖੀ ਹੈ, ਡਾਇਰੈਕਟਰ ਸਾਹਿਬ ਨੂੰ ਲਿਖੀ ਹੈ, ਡੀ ਸੀ ਸਾਹਿਬ ਨੂੰ ਲਿਖੀ ਹੈ, ਮਾਨਯੋਗ ਏ ਡੀ ਸੀ ਸਾਹਿਬ ਨੂੰ ਲਿਖੀ ਹੈ ਕਿ ਸਾਡੇ ਕੋਲ ਫੰਡਾਂ ਦੀ ਕਮੀ ਹੈ, ਸਾਡਾ ਮਿਊਨਿਸਪਲ ਕਮੇਟੀ ਦਾ ਸੁਚਾਰੂ ਢੰਗ ਨਾਲ ਨਹੀਂ ਚੱਲ ਰਿਹਾ ਤੇ ਸਾਨੂੰ ਕੁਛ ਨਾ ਕੁਛ ਫੰਡ ਦਿੱਤੇ ਜਾਣ ਜਿਹਦੇ ਨਾਲ ਅਸੀਂ ਤਨਖਾਹਾਂ ਮੁਲਾਜ਼ਮਾਂ ਨੂੰ ਦੇ ਸਕੀਏ ਟਾਈਮ ਸਿਰ। ਅੱਜ ਤੀਜਾ ਦਿਨ ਹੈ ਜੀ। ਸਾਨੂੰ ਆਸ ਹੈ ਇੱਕ ਅੱਧੇ ਦਿਨ ਤੱਕ ਅਸੀਂ ਇਹਨਾਂ ਨੂੰ ਸਮੇਟ ਲਾਂਗੇ, ਠੀਕ ਹੋ ਜਾਏਗਾ ਕੰਮ। ਸਰਕਾਰ ਸਾਨੂੰ ਤਾਂ ਕੁਛ ਨਾ ਕੁਛ ਭੇਜੇਗੀ। ਦੇਖੋ, ਮਸਲਾ ਤੇ ਪੈਸੇ ਦਾ ਹੈ। ਜੇ ਸਾਡੇ ਕੋਲ ਮਿਊਨਿਸਪੈਲਿਟੀ ਦੇ ਵਿੱਚ ਪੈਸੇ ਹੋਣ ਤੇ ਅਸੀਂ ਤੇ ਇਹ ਲੰਮਾ ਚੌੜਾ ਚੱਕਰ ਹੀ ਨਹੀਂ ਪੈਣ ਦੇਣਾ, ਸਾਨੂੰ ਅਸੀਂ ਪਹਿਲਾਂ ਹੀ ਦੇ ਦਿੰਦੇ। ਪਰ ਹੁਣ ਸਾਡੇ ਕੋਲ ਫੰਡ ਹੈ ਨਹੀਂ ਕੋਈ ਵੀ। ਬਾਕੀ ਤੁਹਾਨੂੰ ਆਸ ਹੈ ਤੁਹਾਨੂੰ ਡੀ ਸੀ ਸਾਹਿਬ ਕੋਲ, ਡਾਇਰੈਕਟਰ ਸਾਹਿਬ ਕੋਲ ਕਿ ਸਾਨੂੰ ਕੁਛ ਨਾ ਕੁਛ ਫੰਡ ਜ਼ਰੂਰ ਭੇਜਣਗੇ ਕਿ ਜੋ ਅਸੀਂ ਇਹਨਾਂ ਨੂੰ ਤਨਖਾਹਾਂ ਦੇਈਏ ਤੇ ਆਪਣੀ ਕਮੇਟੀ ਨੂੰ ਸੁਚਾਰੂ ਢੰਗ ਨਾਲ ਚਲਾਈਏ।